ਤੇਰਾਂ ਤਰੀਕ ਨੂੰ ਦਿੱਲੀ ਦੇ ਨਾਲ ਟੱਕਰ ਲਾਉਣ ਚੱਲਾਂਗੇ, ਚੱਲਾਂਗੇ ਚੱਲਾਂਗੇ। ਤੇਰਾਂ ਤਰੀਕ ਨੂੰ ਦਿੱਲੀ ਦੇ ਨਾਲ ਮੈਚ ਖੇਡਣ ਚੱਲਾਂਗੇ, ਚੱਲਾਂਗੇ। ਸਰਕਾਰ ਇਹ ਤਿਆਰ ਹੋ ਜਾਏ, ਅਸੀਂ ਤੇਰੇ ਨਾਲ ਟਾਈ ਪਾਉਣ ਦੀ ਖਾਤਰ ਤੇਰਾਂ ਤਰੀਕ ਨੂੰ ਆ ਰਹੇ ਹਾਂ।
ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਆ ਜੀ ਵੀ ਉਹ ਕਹਿੰਦੇ ਅਸੀਂ ਹੁਣ ਵਿਸ਼ਵਾਸ ਕਿਵੇਂ ਕਰ ਲਈਏ। ਕਿਸਾਨਾਂ ਨੂੰ ਕਿਹਾ ਸੀ ਚੋਣਾਂ ਨਾ ਲੜਿਓ ਭਾਈ, ਚੋਣਾਂ ਲੜ ਕੇ ਬੈਠ ਗਏ ਜੀ। ਵੀ ਆਪਾਂ ਨੂੰ ਕਿਹਾ ਸੀ ਵੀ ਅਜੇ ਉੱਥੇ ਹੀ ਰੁਕੋ, ਅਜੇ ਆਉਣ ਦੀ ਕੋਈ ਲੋੜ ਨਹੀਂ ਹੈਗੀ, ਜਿੰਨਾ ਚਿਰ ਸਾਡੇ ਜਿਹੜੇ ਕੇਸ ਵਾਪਸ ਨਹੀਂ ਹੁੰਦੇ ਲਖੀਮਪੁਰ ਖੀਰੀ ਵਾਲਾ ਜੀ, ਉਹ ਸਾਰਿਆਂ ਦੀਆਂ ਕਹਿੰਦੇ ਲਾਸ਼ਾਂ ਦੇ ਉੱਤੇ ਦੀ ਪੈਰ ਰੱਖ ਕੇ ਆਪ ਕਿਸਾਨ ਆਗੂ ਵਾਪਸ ਪਰਤ।
ਅਸੀਂ ਸਾਡੀ ਅੰਦਾਜ਼ਾ ਹੈਗਾ ਵੀ ਜਿੰਨੇ ਕੁ ਉਦੋਂ ਅਸੀਂ ਦਿੱਲੀ ਗਏ ਆ, ਮਗਰੋਂ ਤਾਂ ਭਾਵੇਂ ਲੱਖਾਂ 'ਚ ਹੋ ਗਿਆ ਸੀ ਛੱਬੀ ਜਨਵਰੀ ਵੇਲੇ, ਪਰ ਜਿੱਦੇ ਅਸੀਂ ਗਏ ਆ ਸਾਨੂੰ ਪਤਾ ਕਿੰਨੀ ਗਿਣਤੀ ਸੀਗੀ। ਸਾਰੀਆਂ ਚਾਰ ਹਜ਼ਾਰ ਟਰਾਲੀ ਸੀ ਸਾਰੇ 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 ਸੂਬਿਆਂ ਦੀ, ਜਿਹੜੀ ਉਦੋਂ ਬਾਅਦ 'ਚ ਲੱਖਾਂ 'ਚ ਪਹੁੰਚ ਗਈ ਉਹ।
ਹੁਣ ਵੀ ਤਾਂ ਜਦੋਂ ਤੁਸੀਂ ਜਾਣਾ ਜੀ, ਬੈਰੀਕੇਟਿੰਗ ਹੋਣੀ ਆ, ਬੈਰੀਕੇਡ ਲੱਗੇ ਹੋਣੇ ਆ, ਫੇਰ ਬੈਰੀਕੇਡਾਂ ਨੂੰ ਚੱਕਦੇ ਜਾਓਗੇ ਜਾਂ ਜਿੱਥੇ ਬੈਰੀਕੇਡ ਮਿਲ ਗਏ ਜੀ ਉੱਥੇ ਬੈਠ ਜਾਓਗੇ?
ਅਸੀਂ ਆਪਦਾ ਜਮਹੂਰੀ ਹੱਕ ਨਹੀਂ ਖੋਣ ਦੇਵਾਂਗੇ। ਅਸੀਂ ਆਪਦੀ ਪੂਰੀ ਤਾਕਤ ਨਾਲ ਜਿਵੇਂ ਉਦੋਂ ਬੈਰੀਕੇਡਿੰਗ ਤੋੜ ਕੇ ਗਏ ਆ, ਉਵੇਂ ਤੋੜਾਂਗੇ।
ਉੱਥੇ ਦੀ ਸਟੇਜ ਤੋਂ ਬੋਲਿਆ ਗਿਆ ਵੀ ਜੇ ਮੋਦੀ ਨੇ ਐਂ ਨਹੀਂ ਕੀਤਾ ਜੀ, ਲਾਲ ਕਿਲ੍ਹੇ ਤੋਂ ਟਰੈਕਟਰ ਚੜ੍ਹਾ ਦਾਂਗੇ ਜੀ ਐਂ, ਉਹ ਸਪੀਚਾਂ ਕੱਢੀਆਂ ਗਈਆਂ। ਪਰ ਜਦੋਂ ਸੱਚਮੁੱਚ ਲਾਲ ਕਿਲ੍ਹੇ ਦੇ ਉੱਤੇ ਜੀ ਪਹੁੰਚ ਗਏ ਲੋਕ, ਨੌਜਵਾਨ ਪੁੱਜ ਗਏ, ਫਿਰ ਫਿਰ ਬਹੁਤ ਨੇ ਬਿਆਨ ਤਾਂ ਇਹ ਵੀ ਦੇ ਦਿੱਤੇ ਜੀ ਵੀ ਇਹ ਤਾਂ ਸਾਡੇ ਨਹੀਂ ਜੀ ਹੈਗੇ।
ਵੀ ਲੋਕਾਂ ਦਾ ਜਿਹੜਾ ਉਹ ਜਾਣਾ ਸੀ, ਲੋਕਾਂ ਦਾ ਉਹ ਕੋਈ ਗਲਤ ਨਹੀਂ ਸੀਗਾ। ਰਿੰਗ ਰੋਡ ਤੇ ਸਾਡੀਆਂ ਟਰੈਕਟਰ ਗੂੰਜਣਗੇ, ਸਾਡੇ ਰਿੰਗ ਰੋਡ ਤੇ ਸਾਡੀਆਂ ਦਿੱਲੀ ਦੀ ਹਿੱਕ ਤੇ ਅਸੀਂ ਨੱਚਾਂਗੇ।
ਪਰ ਇਸ ਵਾਰ ਉਹ ਕਹਿ- ਕਹਿੰਦੇ ਆ ਵੀ ਡੰਡਾ ਬਹੁਤ ਫੇਰੂਗਾ ਮੋਦੀ।
ਪਲੇਅਰ ਹੋਇਆ ਜਾਂ ਜਿਹੜਾ ਕੋਈ ਮੈਦਾਨ 'ਚ ਜਾਣ ਤੋਂ ਵੀ ਯਾਰ ਕਿਤੇ ਮੇਰੇ ਜਦੋਂ ਮੈਂ ਮੈਚ 'ਚ ਜਾਊਂਗਾ ਮੇਰੀ ਲੱਤ ਨਾ ਟੁੱਟ ਜੇ, ਕਿਤੇ ਮੇਰੇ ਗਿੱਟਾ ਨਾ ਟੁੱਟ ਜੇ, ਉਹ ਪਲੇਅਰ ਕਾਹਦਾ ਹੋਇਆ, ਉਹ ਯੋਧਾ ਕਾਹਦਾ ਹੋਇਆ ਜਿਹੜਾ ਮੈਦਾਨ 'ਚ ਜਾਣ ਤੋਂ ਪਹਿਲਾਂ ਹੀ ਘਬਰਾ ਗਿਆ। ਅਸੀਂ ਜਾਵਾਂਗੇ ਮੈਦਾਨ 'ਚ, ਘੁਲਾਂਗੇ, ਭਿੜਾਂਗੇ, ਇਹ ਜੋ ਵੀ ਕੁਛ ਸਰਕਾਰ ਨੇ ਕਰਨਾ ਹੁੰਦਾ ਕਰ ਲਏ।
ਜਦੋਂ ਮੈਚ ਖੇਡਣ, ਵੈਸੇ ਮੈਚ ਖੇਡਣ ਜਾਂਦੇ ਜੀ, ਸਰਕਾਰਾਂ ਹੱਲਾਸ਼ੇਰੀ ਦੇ ਕੇ ਜਾਂਦੀਆਂ ਹਾਰ ਪਾ ਕੇ ਵੀ ਸਾਡੇ ਭਾਈ ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਹੁਣ ਤੁਸੀਂ ਵੀ ਇੱਕ ਤਰ੍ਹਾਂ ਦੇ ਨਾਲ ਤੁਸੀਂ ਕਹਿੰਦੇ ਮੈਚ ਖੇਡਣ ਜਾ, ਆਪਣੀ ਸਰਕਾਰ ਥਾਪੜਾ ਦੇ ਰਹੇ ਵੀ ਕੋਈ ਨਾ ਆਪਾਂ ਨਾਲ ਆ ਤੁਹਾਡੇ ਭਾਈ, ਪੰਜਾਬ ਸਰਕਾਰ ਨਾਲ ਆ, ਖੇਡੋ ਮੈਚ, ਜਾਂ ਉਹ ਬੈਰੀਕੇਡ ਹੀ ਲਾਉਣ।
ਮੂਹਰੇ ਚੋਣਾਂ ਵੀ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਆਉਣਾ ਵੀ ਹੈ ਇਹਨਾਂ ਨੇ ਠੂਠਾ ਫੜ ਕੇ ਵੋਟਾਂ ਮੰਗਣ ਦੀ ਖਾਤਰ। ਮੈਨੂੰ ਲੱਗਦਾ ਵੀ ਜੇ ਇਹ ਜਿਹਾ ਇਹਨਾਂ ਨੇ ਕੋਈ ਕਮਲ ਕੁੱਦਿਆ ਰੋਕਣ ਵਾਲਾ ਤਾਂ ਇਹ ਪਾਥੀਆਂ ਪੈਣਗੀਆਂ ਇਹਨਾਂ ਦੇ।
ਡੰਡੇ ਖਾਣ ਨੂੰ ਵੀ ਤਿਆਰ ਆ ਜੀ?
ਹਾਂ ਜੀ, ਅਸੀਂ ਜਮਾਂ ਤਿਆਰ ਹਾਂ ਜੀ ਡੰਡੇ ਖਾਣ ਨੂੰ।
ਕਈ ਵਾਰ ਹੁੰਦਾ ਵੀ ਆਗੂ ਪਿੱਛੇ ਹੁੰਦਾ ਜੀ, ਇਹ ਨਾ ਹੋਵੇ ਵੀ ਤੁਹਾਡੀ ਸੈਨਾ ਡੰਡੇ ਖਾ ਕੇ ਮੁੜ ਆਵੇ ਤੇ ਤੁਸੀਂ ਜੀ ਕਿਤੇ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠੇ ਹੋ।
ਗਾਹਾਂ ਨੂੰ ਭਾਈ ਆਉਣ ਵਾਲੇ ਅੰਦੋਲਨਾਂ 'ਚ ਆਏ ਨਹੀਂ ਵੀ ਉਹਨਾਂ ਨਾਲ ਹੋਣਾ ਇਹੋ ਜਿਹਾ ਵੀ ਬਾਈਕਾਟ ਹੀ ਹੋ ਜੇ। ਆਉਣ ਵਾਲੇ ਅੰਦੋਲਨਾਂ 'ਚ ਇਸ ਸਬਕ ਤੋਂ ਸਿੱਖਣਾ ਚਾਹੀਦਾ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਯਾਰ ਉਹਨੂੰ ਕਾਹਦੀ ਕਾਹਲ ਸੀਗੀ ਯਾਰ।
barnala ਦੇ ਵਿੱਚ ਅੱਜ ਕਿਸਾਨਾਂ ਦਾ ਵੱਡਾ ਇਕੱਠ ਹੈ ਤੇ ਇਕੱਠ ਨੂੰ ਸੰਬੋਧਨ ਕਰਨ ਵਾਲੇ ਕਿਸਾਨ ਆਗੂ ਪਹੁੰਚ ਚੁੱਕੇ ਨੇ। ਡੱਲੇਵਾਲ ਹੋਰਾਂ ਦੀ ਨਾਲ ਗੱਲਬਾਤ ਕੀਤੀ, ਬਲਦੇਵ ਸਿੰਘ ਸਿਰਸਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਤੇ ਸਾਡੇ ਨਾਲ ਇਸ ਵਕਤ surjit singh phool ਸਾਹਿਬ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇੱਕ ਵਾਰ ਫੇਰ ਤੋਂ ਤਿਆਰੀਆਂ ਵਿੱਢ ਲਈਆਂ ਜੀ, ਅੱਜ ਇਕੱਠ ਕਰ ਰਹੇ ਹੋ ਤੇ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਵੀ ਦਿੱਲੀ ਨੂੰ ਵੀ ਭਾਈ ਜਾਣਾ ਪੈ ਸਕਦਾ ਜੀ।
ਬਿਲਕੁਲ ਜੀ, ਜਿਹੜਾ ਅੱਜ ਵਾਲਾ ਇਕੱਠ ਹੈ ਜਾਂ ਦੋਨੇ ਇਕੱਠ ਜਿਹੜੀਆਂ ਮਹਾਰੈਲੀਆਂ ਵਾਲੇ, ਪਹਿਲਾਂ ਜੰਡਿਆਲੇ ਵਾਲੀ ਸੀਗੀ, ਅੱਜ ਇਹ ਬਰਨਾਲੇ ਵਾਲੀ ਹੈ। ਦੋਨੇ ਇਕੱਠਾਂ ਦਾ ਮਨੋਰਥੀ ਜਿਹੜਾ ਹੈਗਾ ਮਕਸਦ, ਇਹ ਦਿੱਲੀ ਕੂਚ ਹੈ ਜਿਹੜਾ ਤੇਰਾਂ ਫਰਵਰੀ ਨੂੰ ਹੋ ਰਿਹਾ, ਦਿੱਲੀ ਸਰਕਾਰ ਨਾਲ ਮੈਚ ਟਾਈ ਦੁਬਾਰੇ ਪਾਉਣ ਦੀ ਖਾਤਰ। ਸੋ ਉਹਦਾ ਹੀ ਐਲਾਨ ਹੋਣਾ ਇੱਥੇ ਐਲਾਨ ਦੇ ਵਿੱਚ, ਕਿਉਂਕਿ ਕੁਝ ਜਥੇਬੰਦੀਆਂ ਕਹਿ ਰਹੀਆਂ ਸੀ ਜੇ ਮਾਹੌਲ ਠੰਡਾ, ਜੇ ਤੁਸੀਂ ਕਾਹਲੀ ਕਰ ਰਹੇ ਹੋ ਦਿੱਲੀ ਜਾਣ ਵਾਲੀ, ਗਰਮ ਹੋ ਲੈਣ ਦੇ ਮਾਹੌਲ ਨੂੰ, ਠੰਡਾ ਮਾਹੌਲ ਹੈ ਹਜੇ, ਲੋਕ ਮਾਨਸਿਕ ਤੌਰ ਤੇ ਤਿਆਰ ਨਹੀਂ। ਅਸੀਂ ਇਹ ਧਾਰਨਾ ਨੂੰ ਰੱਦ ਕਰਨਾ ਚਾਹੁੰਦੇ ਹਾਂ ਵੀ ਮਾਹੌਲ ਆਪਦੇ ਆਪ ਗਰਮ ਨਹੀਂ ਹੁੰਦੇ ਹੁੰਦੇ। ਮਾਹੌਲ ਤਾਂ ਪਹਿਲੀ ਗੱਲ ਤਾਂ ਹੈਗਾ ਵੀ ਲੋਕਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਜਿੰਨੇ ਹੋਰ ਵਰਗ ਹੈ ਪੰਜਾਬ ਦੇ, ਸਾਰਿਆਂ ਦੀਆਂ ਮੁਸ਼ਕਲਾਂ ਤਾਂ ਸੰਕਟ ਤਾਂ ਦਿਨੋਂ ਦਿਨ ਡੂੰਘਾ ਹੋ ਰਿਹਾ। ਸੰਕਟ ਨੇ ਮਾਹੌਲ ਬਣਾਉਣਾ ਹੁੰਦਾ, ਹਾਲਤ ਤਿਆਰ ਕਰਨੀ ਹੁੰਦੀ, ਉਦੋਂ ਗਾਹਾਂ ਸਾਡੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਜੇ ਅਸੀਂ ਕੋਸ਼ਿਸ਼ਾਂ ਕਰਾਂਗੇ ਤਾਂ ਉਹ ਜਿਹੜਾ ਸੰਕਟ ਹੈ ਉਹ ਤੁਹਾਨੂੰ ਅੰਦੋਲਨ 'ਚ ਬਦਲ ਜਾਊਗਾ, ਨਹੀਂ ਫਿਰ ਉਹ ਲੰਘ ਜਾਊਗਾ ਮੌਕਾ ਇਹ। ਸੋ ਇਸ ਕਰਕੇ ਅੱਜ ਵਾਲੇ ਜਿਹੜਾ ਇਕੱਠ ਹੈ, ਅਸੀਂ ਕਹਿੰਦੇ ਆ ਲੱਖਾਂ ਦਾ ਇਕੱਠ ਹੋਣਾ, ਲੱਖ ਦੇ ਨੇੜੇ ਤੇੜੇ, ਇਹ ਐਲਾਨ ਕਰਨ ਦੀ ਖਾਤਰ ਹੀ ਹੈ ਵੀ ਇਹ ਭਾਈ ਸਰਕਾਰ ਇਹ ਤਿਆਰ ਹੋ ਜਾਏ, ਅਸੀਂ ਤੇਰੇ ਨਾਲ ਟਾਈ ਪਾਉਣ ਦੀ ਖਾਤਰ ਤੇਰਾਂ ਤਰੀਕ ਨੂੰ ਆ ਰਹੇ ਹਾਂ।
ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਆ ਜੀ ਵੀ ਉਹ ਕਹਿੰਦੇ ਅਸੀਂ ਹੁਣ ਵਿਸ਼ਵਾਸ ਕਿਵੇਂ ਕਰ ਲਈਏ, ਕਿਸਾਨਾਂ ਨੂੰ ਕਿਹਾ ਸੀ ਚੋਣਾਂ ਨਾ ਲੜਿਓ ਭਾਈ, ਚੋਣਾਂ ਲੜ ਕੇ ਬੈਠ ਗਏ ਜੀ। ਵੀ ਆਪਾਂ ਨੂੰ ਕਿਹਾ ਸੀ ਵੀ ਅਜੇ ਉੱਥੇ ਹੀ ਰੁਕੋ, ਅਜੇ ਆਉਣ ਦੀ ਕੋਈ ਲੋੜ ਨਹੀਂ ਹੈਗੀ, ਜਿੰਨਾ ਚਿਰ ਸਾਡੇ ਜਿਹੜੇ ਕੇਸ ਵਾਪਸ ਨਹੀਂ ਹੁੰਦੇ ਲਖੀਮਪੁਰ ਖੀਰੀ ਵਾਲਾ ਜੀ, ਉਹ ਸਾਰਿਆਂ ਦੀਆਂ ਕਹਿੰਦੇ ਲਾਸ਼ਾਂ ਦੇ ਉੱਤੇ ਦੀ ਪੈਰ ਰੱਖ ਕੇ ਆਪ ਕਿਸਾਨ ਆਗੂ ਵਾਪਸ ਪਰਤੇ ਆ ਜੀ।
ਬਿਲਕੁਲ ਜੀ, ਇਹ ਗੱਲ ਠੀਕ ਹੈ ਵੀ ਜਦੋਂ ਦਿੱਲੀੋਂ ਵਾਪਸ ਆਏ ਆ ਦਸੰਬਰ ਨੌ ਉੱਨੀ ਸੌ ਨਾ ਵੀਹ ਸੌ ਇੱਕੀ ਨੂੰ, ਉਦੋਂ ਇਹ ਸਵਾਲ ਸੀਗੀ ਬਈ ਜਿਹੜੀਆਂ ਬਾਕੀ ਮੰਗਾਂ ਹੈਗੀਆਂ ਉਹਨਾਂ ਤੇ ਜਾਰੀ ਰੱਖਿਆ ਜਾਵੇ, ਜਾਂ ਇੱਕ ਵਾਰੀ ਇਹਨੂੰ ਤਿੰਨ ਕਾਨੂੰਨਾਂ ਵਾਲੀ ਪ੍ਰਾਪਤੀ ਹੋ ਗਈ ਵੱਡੀ, ਇਹਨੂੰ ਇੱਕ ਵਾਰੀ ਆਪਾਂ ਅਗਲੇ ਪੜਾਅ ਦੀ ਖਾਤਰ ਵਾਪਸ ਜਾਇਆ ਜਾਵੇ। ਚਲੋ ਉਦੋਂ ਠੀਕ ਹੈ, ਵੱਡਾ ਹਿੱਸਾ ਜਿਹੜਾ ਵਾਪਸ ਆਉਣਾ ਚਾਹੁੰਦਾ ਸੀਗਾ, ਉਹਨਾਂ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਚੋਣਾਂ ਵਾਲਿਆਂ ਦੀ ਖਾਸ ਕਰਕੇ ਜਿਹੜੀ ਥੋੜ੍ਹੀ ਜਿਹੀ ਕਾਹਲ ਸੀਗੀ ਉਹ, ਸੋ ਇਸ ਕਰਕੇ ਉਹ ਉਦੋਂ ਇੱਕ ਵਾਰੀ, ਕਿਉਂਕਿ ਜੇ ਉੱਥੇ ਆਇਆ ਹੁੰਦਾ ਵੀ ਅੱਧੇ ਆ ਜਾਂਦੇ, ਅੱਧੇ ਬੈਠੇ ਰਹਿੰਦੇ, ਉਹਦੇ ਨਾਲ ਵੀ ਉਹਦਾ ਇੱਕ ਵਧੀਆ ਅਸਰ ਨਹੀਂ ਜਾਣਾ ਸੀ, ਮੈਸੇਜ ਨਹੀਂ ਜਾਣਾ ਸੀਗਾ। ਸੋ ਇਸ ਕਰਕੇ ਇੱਕ ਵਾਰੀ ਉਹ ਆਉਣਾ ਹੀ ਪਿਆ। ਪਰ ਉਹ ਵੇਖ ਲਿਆ ਹੁਣ ਜਿਹੜੇ ਬੰਦੇ ਕਹਿ ਰਹੇ ਸੀਗੇ ਵੀ ਯਾਰ ਆਪਾਂ ਨੂੰ ਡਟਣਾ ਚਾਹੀਦਾ। ਕਿਹੜੇ ਉਹਨਾਂ ਦਾ ਐਲਾਨ ਕਰਤਾ, ਬਾਕੀਆਂ ਦਾ ਐਲਾਨ ਨਹੀਂ ਹੋਇਆ, ਐਮਐਸਪੀ ਦਾ ਐਲਾਨ ਨਹੀਂ ਹੋਇਆ, ਘੱਟੋ ਘੱਟ ਆਪਾਂ ਨੂੰ ਜਿਹੜੀਆਂ ਜਾਂ ਇਨਸਾਫ ਨਹੀਂ ਮਿਲਿਆ ਲਖੀਮਪੁਰ ਵਾਲੇ 'ਚ ਵੀ ਆਪਾਂ ਨੂੰ ਉਹਨਾਂ ਦਾ ਜਾਂ ਕੇਸ ਹੈ ਜਿਹੜੇ ਘੱਟੋ ਘੱਟ ਉਹ ਰੱਦ ਨਹੀਂ ਹੋਏ, ਆਪਾਂ ਨੂੰ ਅੜਨਾ ਚਾਹੀਦਾ। ਪਰ ਉਹਨਾਂ ਦੀ ਗੱਲ ਸਾਬਤ ਹੋ ਗਈ ਹੁਣ ਵੀ ਠੀਕ ਹੈ ਯਾਰ, ਉਹ ਸਹੀ ਹੋ ਗਈ ਵੀ ਉਹਨਾਂ ਦੇ ਵਾਲੀ ਗੱਲ ਜਿਹੜੀ ਉਦੋਂ ਜੇ ਆਪਾਂ ਅਟਕ ਜਾਂਦੇ ਥੋੜਾ ਘਣਾ ਚਿਰ ਹੋਰ, ਤਾਂ ਜਿਹੜੀਆਂ ਪੈਂਡਿੰਗ ਮੰਗਾਂ ਹੈਗੀਆਂ ਨੇ ਜਿਹੜੀਆਂ ਉਦੋਂ ਦੀਆਂ ਤੁਰੀਆਂ ਆ ਰਹੀਆਂ ਨੇ, ਜਿਹੜਾ ਉਹਨਾਂ ਨੇ ਇਕੱਲਾ ਲਿਖਤੀ ਵਾਅਦਾ ਕਰਕੇ ਹੀ ਸਾਨੂੰ ਠਾਤਾ, ਉਹ ਮੈਨੂੰ ਲੱਗਦਾ ਉਹਨਾਂ ਦਾ ਕੁਛ ਨਾ ਕੁਛ ਬਣ ਜਾਂਦਾ ਵਾ। ਕੋਈ ਨਹੀਂ, ਫਿਰ ਜੇ ਹੁਣ ਉਹ ਆ ਗਏ ਚੋਣਾਂ ਵਾਲੇ ਤੇ ਸਾਡੀ ਤਾਂ ਹੁਣ ਵੀ ਹੈਗੀ ਹੈ ਵੀ ਚੱਲ ਕੋਈ ਨਹੀਂ, ਉਹ ਤੁਸੀਂ ਆਪਦਾ ਵੇਖ ਲਿਆ, ਕਰਕੇ ਵੀ ਵੇਖ ਲਿਆ, ਉਹਦੇ ਵਿੱਚ ਕਿੰਨਾ ਕੁ ਤੁਸੀਂ ਸਫਲ ਹੋਏ, ਕਿੰਨਾ ਕੁ ਨਹੀਂ ਸਫਲ ਹੋਏ, ਉਹ ਸਾਰਾ ਕੁਝ ਦੇਖ ਲਿਆ ਵੀ ਹੁਣ ਵੇਖੋ ਜਿਹੜੀ ਕਿਸਾਨਾਂ ਦੀ ਜਾਂ ਲੋਕਾਂ ਦੀ ਜਾਂ ਪੰਜਾਬ ਦੀ ਸੁਣੀ ਜਾਣੀ ਹੈ। ਮੈਂ ਤਾਂ ਇਕੱਲੇ ਪੰਜਾਬ ਕਿਸਾਨਾਂ ਦੀ ਨਹੀਂ ਕਹੂੰਗਾ, ਪੰਜਾਬ ਦੀ ਹੈ। ਜਿਹੜੇ ਇਹਦੇ ਵਿੱਚ ਸਾਡੀਆਂ ਮੰਗਾਂ ਵੀ ਹੈਗੀਆਂ ਨੇ ਵੀ ਜਿਹੜੇ ਸਰਕਾਰ ਦਾ ਜਿਹੜਾ ਫਾਸ਼ੀਵਾਦੀ ਹਮਲਾ, ਉਹ ਇਕੱਲੇ ਕਿਸਾਨਾਂ, ਮੋਦੀ ਦਾ ਇਕੱਲੇ ਕਿਸਾਨਾਂ ਤੇ ਨਹੀਂ, ਉਹ ਸਾਰੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਦਲਿਤਾਂ ਤੇ, ਧਾਰਮਿਕ ਘੱਟ ਗਿਣਤੀਆਂ ਤੇ, ਨੈਸ਼ਨਲਟੀਆਂ ਤੇ, ਜਿਹੜੀਆਂ ਕੌਮੀਅਤਾਂ ਤੇ, ਸਾਰਿਆਂ ਤੇ ਹੈ ਉਹ ਜ਼ਬਰ। ਉਹਨਾਂ ਨੇ ਜਬਰੀ ਮੂੰਹ, ਅਸਲ ਵਿੱਚ ਫਾਸ਼ੀਵਾਦ ਦਾ ਅਰਥ ਕੀ ਹੁੰਦਾ ਵੀ ਹਰ ਵਿਰੋਧ ਦੀ ਆਵਾਜ਼ ਨੂੰ ਚੁੱਪ ਕਰਾਓ, ਇਹ ਉਹਨਾਂ ਨੂੰ ਅਣਸੁਣਿਆ ਕਰੋ, ਉਹਨਾਂ ਨੂੰ ਉਹਨਾਂ ਨੂੰ ਕਹੋ ਵੀ ਬਹਿ ਜਾਓ ਚੁੱਪ ਕਰਕੇ, ਨਹੀਂ ਫਿਰ ਸਾਡੇ ਕੋਲੇ ਡੰਡਾ ਹੈਗਾ। ਸੋ ਇਸ ਕਰਕੇ ਜਿਹੜਾ ਇਹ ਫਾਸ਼ੀਵਾਦੀ ਹਮਲਾ ਹੈਗਾ, ਇਸ ਦੀ ਖਾਤਰ ਹੁਣ ਵਧੀਆ ਮੌਕਾ ਹੈਗਾ ਲੜਨ ਦਾ, ਮਾਹੌਲ ਹੈਗਾ। ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਹੁਣ ਡਿੱਕੋ ਨਾ, ਹੁਣ ਤੇਰਾਂ ਫਰਵਰੀ ਚ ਇੱਕ ਮਹੀਨਾ ਪਿਆ ਤੇ ਕੋਈ ਨਹੀਂ, ਜੇ ਕਿਸੇ ਦਾ ਸ਼ੰਕਾ ਭੁਲੇਖਾ ਹੈਗਾ, ਅਸੀਂ ਤਾਂ ਦੂਜੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਆ, ਭਾਵੇਂ ਦੋ ਪਲੇਟਫਾਰਮਾਂ ਨੇ ਦਿੱਤਾ ਸੱਦਾ ਇਹ, ਅਸੀਂ ਸਾਡੀ ਅੰਦਾਜ਼ਾ ਹੈਗਾ ਵੀ ਜਿੰਨੇ ਕੁ ਉਦੋਂ ਅਸੀਂ ਦਿੱਲੀ ਗਏ ਆ, ਮਗਰੋਂ ਤਾਂ ਭਾਵੇਂ ਲੱਖਾਂ 'ਚ ਹੋ ਗਿਆ ਸੀ ਛੱਬੀ ਜਨਵਰੀ ਵੇਲੇ, ਪਰ ਜਿੱਦੇ ਅਸੀਂ ਗਏ ਆ ਸਾਨੂੰ ਪਤਾ ਕਿੰਨੀ ਗਿਣਤੀ ਸੀਗੀ, ਸਾਰੀਆਂ ਚਾਰ ਹਜ਼ਾਰ ਟਰਾਲੀ ਸੀ ਸਾਰੇ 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 ਸੂਬਿਆਂ ਦੀ, ਜਿਹੜੀ ਉਦੋਂ ਬਾਅਦ ਚ ਲੱਖਾਂ 'ਚ ਪਹੁੰਚ ਗਈ ਉਹ। ਸੋ ਉਨੀ ਕੁ ਟਰਾਲੀ ਅਸੀਂ ਹੁਣ ਵੀ ਸਾਨੂੰ
ਹੁਣ ਵੀ ਤਾਂ ਜਦੋਂ ਤੁਸੀਂ ਜਾਣਾ ਜੀ, ਬੈਰੀਕੇਟਿੰਗ ਹੋਣੀ ਆ, ਬੈਰੀਕੇਡ ਲੱਗੇ ਹੋਣੇ ਆ, ਫੇਰ ਬੈਰੀਕੇਡਾਂ ਨੂੰ ਚੱਕਦੇ ਜਾਓਗੇ ਜਾਂ ਜਿੱਥੇ ਬੈਰੀਕੇਡ ਮਿਲ ਗਏ ਜੀ ਉੱਥੇ ਬੈਠ ਜਾਓਗੇ?
ਦੇਖੋ ਜੀ, ਸਾਡਾ ਬਿਲਕੁਲ ਉਹੀ ਹੈ ਵੀ ਅਸੀਂ ਆਪਣੀ ਪੂਰੀ ਤਾਕਤ ਨਾਲ, ਅਸੀਂ ਕੋਈ ਦਿਖਾਵਾ ਕਰਨ ਨਹੀਂ ਜਾ ਰਹੇ, ਅਸੀਂ ਸੱਚਮੁੱਚ ਲੜਨ ਦੀ ਖਾਤਰ ਜਾ ਰਹੇ ਹਾਂ। ਹਕੂਮਤ ਨਾਲ ਜਿੰਨੀ ਮਰਜ਼ੀ ਤਕੜੀ ਹੋਵੇ, ਸਾਨੂੰ ਪਤਾ ਵੀ ਚੱਲ ਤਕੜੀ ਹੈ ਹਕੂਮਤ, ਪਰ ਅਸੀਂ ਜਿਹੜੇ ਕਿਸ ਲੋਕਾਂ ਦੇ ਮੁੱਦੇ ਲੈ ਕੇ ਜਾ ਰਹੇ ਹਾਂ ਉਹ ਵੀ ਕਰੋੜਾਂ ਦੇ ਹੈਗੇ ਆ। ਉਹ ਕਰੋੜਾਂ ਲੋਕਾਂ ਦੀ ਅਸੀਂ ਜਿਹੜੀ ਇਤਿਹਾਸਕ ਜ਼ਿੰਮੇਵਾਰੀ ਆ ਸਾਡੇ ਤੇ, ਉਹਨਾਂ ਨੂੰ ਲੜਨ ਦਿਓ, ਸਾਨੂੰ ਸੌਂਪੀ ਹੋਈ ਹੈ, ਅਸੀਂ ਉਹ ਲੜਾਈ ਦੀ ਖਾਤਰ ਜਾ ਰਹੇ ਹਾਂ। ਅਸੀਂ ਜਦੋਂ ਲੜਾਈ ਦੀ ਖਾਤਰ ਜਾਵਾਂਗੇ, ਜੇ ਮੂਹਰੇ ਰੋਕ ਲਾਊਗੀ, ਸਾਡਾ ਜਮਹੂਰੀ ਹੱਕ ਹੈ, ਸਾਡਾ ਖੋਹੂਗੀ, ਅਸੀਂ ਆਪਦਾ ਜਮਹੂਰੀ ਹੱਕ ਨਹੀਂ ਖੋਣ ਦੇਵਾਂਗੇ। ਅਸੀਂ ਆਪਦੀ ਪੂਰੀ ਤਾਕਤ ਨਾਲ ਜਿਵੇਂ ਉਦੋਂ ਬੈਰੀਕੇਡਿੰਗ ਤੋੜ ਕੇ ਗਏ ਹੈ, ਉਵੇਂ ਤੋੜਾਂਗੇ। ਠੀਕ ਹੈ ਜੀ, ਸਰਕਾਰ ਸਖਤੀ ਕਰੂਗੀ ਤੇ ਫਿਰ ਉਹ ਕਾਹਦਾ ਪਲੇਅਰ ਹੋਇਆ ਜਾਂ ਜਿਹੜਾ ਕੋਈ ਮੈਦਾਨ 'ਚ ਜਾਣ ਤੋਂ ਵੀ ਯਾਰ ਕਿਤੇ ਮੇਰੇ ਜਦੋਂ ਮੈਂ ਮੈਚ 'ਚ ਜਾਊਂਗਾ ਮੇਰੀ ਲੱਤ ਨਾ ਟੁੱਟ ਜੇ, ਕਿਤੇ ਮੇਰੇ ਗਿੱਟਾ ਨਾ ਟੁੱਟ ਜੇ, ਉਹ ਪਲੇਅਰ ਕਾਹਦਾ ਹੋਇਆ, ਉਹ ਯੋਧਾ ਕਾਹਦਾ ਹੋਇਆ ਜਿਹੜਾ ਮੈਦਾਨ 'ਚ ਜਾਣ ਤੋਂ ਪਹਿਲਾਂ ਹੀ ਘਬਰਾ ਗਿਆ। ਅਸੀਂ ਜਾਵਾਂਗੇ ਮੈਦਾਨ 'ਚ, ਘੁਲਾਂਗੇ, ਭਿੜਾਂਗੇ, ਇਹ ਜੋ ਵੀ ਕੁਛ ਸਰਕਾਰ ਨੇ ਕਰਨਾ ਹੁੰਦਾ ਕਰ ਲਿਓ।
ਪਰ ਗੱਲਾਂ ਇਹ ਵੀ ਹੋਈਆਂ ਨਾ ਜੀ, ਜਦੋਂ ਤਾਂ ਜਦੋਂ ਉੱਥੇ ਦੀ ਸਟੇਜ ਤੋਂ ਬੋਲਿਆ ਗਿਆ ਵੀ ਜੇ ਮੋਦੀ ਨੇ ਐਂ ਨਹੀਂ ਕੀਤਾ ਜੀ, ਲਾਲ ਕਿਲ੍ਹੇ ਤੋਂ ਟਰੈਕਟਰ ਚੜ੍ਹਾ ਦਾਂਗੇ ਜੀ ਐਂ, ਉਹ ਸਪੀਚਾਂ ਕੱਢੀਆਂ ਗਈਆਂ। ਪਰ ਜਦੋਂ ਸੱਚਮੁੱਚ ਲਾਲ ਕਿਲ੍ਹੇ ਦੇ ਉੱਤੇ ਜੀ ਪਹੁੰਚ ਗਏ ਲੋਕ, ਨੌਜਵਾਨ ਪੁੱਜ ਗਏ, ਫਿਰ ਫਿਰ ਬਹੁਤ ਨੇ ਬਿਆਨ ਤਾਂ ਇਹ ਵੀ ਦੇ ਦਿੱਤੇ ਜੀ ਵੀ ਇਹ ਤਾਂ ਸਾਡੇ ਨਹੀਂ ਜੀ ਹੈਗੇ, ਵੀ ਇਹ ਨੌਜਵਾਨਾਂ ਨੇ ਤਾਂ ਸਾ- ਅਸੀਂ ਤਾਂ ਜੀ ਹੋਰ ਪਾਸੇ ਨੂੰ ਕੀਤਾ ਸੀ ਜੀ, ਆਪਾਂ ਨੇ ਤਾਂ ਉੱਤੋਂ ਦੀ ਘੁਮਾਉਣਾ ਸੀ ਜੀ। ਤਾਂ ਇਹ ਵੀ ਗੱਲਾਂ ਆਈਆਂ ਜੀ ਫਿਰ।
ਦੇਖੋ ਜੀ, ਉਹ ਆਪਣਾ ਜਿਹੜਾ ਤਜਰਬਾ ਜਾਂ ਇਤਿਹਾਸ ਹੈ ਜਿਹੜਾ ਉਸ ਦਾ, ਉਹਦੇ ਵਿੱਚ ਦੋਨੇ ਚੀਜ਼ਾਂ ਹੈਗੀਆਂ ਨੇ, ਉਹਦੇ ਵਿੱਚ ਪੋਜ਼ੀਟਿਵ ਚੀਜ਼ਾਂ ਵੀ ਹੈ, ਕੁਛ ਨੈਗੇਟਿਵ ਵੀ ਹੈ। ਸਿਆਣੀਆਂ ਲੀਡਰਸ਼ਿਪਾਂ ਉਹੀ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਜਿਹੜੀਆਂ ਨਾ ਪੱਖ ਹੁੰਦੇ ਆ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਕਬੂਲ ਕਰਕੇ ਉਹਨਾਂ ਨੂੰ ਆਉਣ ਵਾਲੀ ਪ੍ਰੈਕਟਿਸ ਦੇ ਵਿੱਚੋਂ ਕੱਢ ਲਏ। ਠੀਕ ਹੈ, ਗਲਤੀਆਂ ਸਾਰਿਆਂ ਤੋਂ ਹੀ ਹੁੰਦੀਆਂ ਨੇ। ਸਿਆਣਾ ਉਹ ਹੁੰਦਾ ਜਿਹੜਾ ਗਲਤੀਆਂ ਨੂੰ ਸੁਧਾਰ ਲੈਂਦਾ, ਜਿਹੜਾ ਵਾਰ-ਵਾਰ ਗਲਤੀਆਂ ਨੂੰ ਦੁਹਰਾਈ ਜਾਵੇ ਉਹ ਸਿਆਣਾ ਨਹੀਂ ਹੁੰਦਾ। ਪਰ ਉਹਨਾਂ ਨੇ ਹੁਣ ਇਤਿਹਾਸ ਨੇ ਉਦੋਂ ਬਾਅਦ ਦੇ ਸਮੇਂ ਨੇ ਮੋਹਰ ਲਾਤੀ ਵੀ ਲੋਕਾਂ ਦਾ ਜਿਹੜਾ ਉਹ ਜਾਣਾ ਸੀ, ਲੋਕਾਂ ਦਾ ਉਹ ਕੋਈ ਗਲਤ ਨਹੀਂ ਸੀਗਾ। ਲੋਕਾਂ ਨੂੰ ਜਦੋਂ ਤਿਆਰ ਕੀਤਾ ਗਿਆ ਸੀਗਾ ਵੀ ਰਿੰਗ ਰੋਡ ਤੇ ਅਸੀਂ ਪਰੇਡ ਕਰਨੀ ਕਰਨੀ ਹੈ, ਰਿੰਗ ਰੋਡ ਤੇ ਸਾਡੀਆਂ ਟਰੈਕਟਰ ਗੂੰਜਣਗੇ ਸਾਡੇ, ਰਿੰਗ ਰੋਡ ਤੇ ਸਾਡੀਆਂ ਦਿੱਲੀ ਦੀ ਹਿੱਕ ਤੇ ਅਸੀਂ ਨੱਚਾਂਗੇ, ਮਤਲਬ ਉਹਦੇ ਉਹਨਾਂ ਦੇ ਲੋਕਾਂ ਨੇ ਹੰਗਾਰਾ ਦੇ ਕੇ ਗਏ ਨੇ। ਫਿਰ ਉਸ ਤੋਂ ਬਾਅਦ ਜੇ ਜਾ ਵੜੇ ਰਿੰਗ ਰੋਡ ਤੇ, ਤਾਂ ਉਹਦੇ ਹਿਸਾਬ ਨਾਲ ਸਮੇਂ ਨੇ ਕਹਿਤਾ ਵੀ ਉਹਨਾਂ ਦਾ ਜਾਣਾ ਕੋਈ ਗਲਤ ਨਹੀਂ ਸੀਗਾ। ਜੇ
ਲਾਲ ਕਿਲ੍ਹੇ ਤੇ ਵੀ ਜਾਣਾ ਕੋਈ ਗਲਤ ਨਹੀਂ ਸੀ ਨੌਜਵਾਨਾਂ ਦਾ ਜੀ।
ਦੇਖੋ ਜੋ ਭਾਵੇਂ ਉਸੇ ਇੰਨਾ ਕੁ ਕਹਿੰਦੇ ਆ ਵੀ ਉਹ ਕੋਈ ਪ੍ਰੋਗਰਾਮ ਨਹੀਂ ਸੀਗਾ ਜਥੇਬੰਦੀਆਂ ਦਾ, ਜਥੇਬੰਦੀਆਂ ਦਾ ਪ੍ਰੋਗਰਾਮ ਸੀਗਾ ਰਿੰਗ ਰੋਡ ਤੇ ਹੀ, ਜਿਹੜਾ ਪਹਿਲਾ ਪ੍ਰੋਗਰਾਮ ਸੀ। ਮਗਰੋਂ ਤਾਂ ਚੱਲ ਉਹਦੇ ਵਿੱਚ ਵੀ ਤਬਦੀਲ ਕਰਤਾ, ਰਿੰਗ ਰੋਡ ਵੀ ਛੱਡਤੀ ਸੀ। ਜੋ ਪਹਿਲਾ ਐਲਾਨ ਸੀ ਉਹ ਸੀਗਾ ਵੀ ਅਸੀਂ ਸਾਰੀ ਰਿੰਗ ਰੋਡ ਹੈ ਜਿਹੜੀ ਇੰਟਰ ਰਿੰਗ ਰੋਡ ਕਹਿ ਦਿੰਦੇ ਆ ਉਹਨੂੰ, ਇਹ ਜਿਹੜਾ ਕਈ ਮੇਰਾ ਖਿਆਲ ਪੈਂਤੀ ਚਾਲੀ ਕਿਲੋਮੀਟਰ ਦੀ ਬਣ ਜਾਂਦੀ ਹੈ ਜੇ ਸਾਰਾ ਗੇੜਾ ਲਾਉਣਾ ਹੋਵੇ, ਵੀ ਉਹਦੀ ਸਾਰੀ ਤੇ ਅਸੀਂ ਜਿਹੜਾ ਲੱਖਾਂ ਦਾ ਕਿਸਾਨਾਂ ਦਾ ਟਰੈਕਟਰ ਘੁਮਾਵਾਂਗੇ। ਉਹ ਉਹਦੇ ਵਿੱਚ ਜਿਹੜਾ ਦਿੱਲੀ ਵਾਲਾ ਸੀਗਾ, ਕਿਲੇ ਵਾਲਾ, ਉਹ ਠੀਕ ਹੈ ਹੀ ਨਹੀਂ ਸੀਗਾ। ਪਰ ਵੀ ਜੇ ਉੱਥੇ ਜਜ਼ਬਾਤ ਸੀਗੇ ਕੁਛ ਸਿੱਖ ਨੌਜਵਾਨਾਂ ਦੇ, ਉਹਨਾਂ ਨੇ ਉੱਥੇ ਜਾ ਕੇ ਕੋਈ ਬੇਹੁਰਮਤੀ ਨਹੀਂ ਕੀਤੀ ਉਹ ਦੂਜੇ ਝੰਡੇ ਦੀ। ਉਹਨਾਂ ਨੇ ਆਪ ਦਾ ਜਿਹੜਾ ਹੈਗਾ ਉਹ ਕਿਸੇ ਇੱਕ ਪਾਰਟੀ ਦਾ ਝੰਡਾ ਵੀ ਨਹੀਂ ਸੀਗਾ, ਇੱਕ ਕਿਸਾਨਾਂ ਦਾ ਝੰਡਾ ਸੀਗਾ, ਇੱਕ ਉਹ ਜਿਹੜਾ ਸਾਰੇ ਸਿੱਖ ਧਰਮ ਦਾ ਜਾਂ ਜਿਹੜੀ ਕੌਮੀਅਤ ਹੈ ਉਹਦਾ ਜਿਹੜਾ ਸਾਂਝਾ ਝੰਡਾ ਸੀ, ਕੇਸਰੀ ਝੰਡਾ। ਜੇ ਉਹ ਲਹਿਰਾ ਵੀ ਦਿੱਤਾ ਉਹਨੂੰ, ਅਸੀਂ ਇੰਨਾ ਕੁ ਤਾਂ ਕਹਿੰਦੇ ਆ ਵੀ ਉਹ ਜਥੇਬੰਦੀਆਂ ਦਾ ਪ੍ਰੋਗਰਾਮ ਨਹੀਂ ਸੀਗਾ, ਪਰ ਉਹ ਐਡਾ ਵੱਡਾ ਕੋਈ ਵੱਡਾ ਪਾਪ ਹੋ ਗਿਆ ਹੋਵੇ, ਕੋਈ ਵੱਡੀ ਕੋਈ ਉਲੰਘਣਾ ਹੋ ਗਈ ਹੋਵੇ, ਵੀ ਜਿਵੇਂ ਹਾਕਮਾਂ ਨੇ, ਪ੍ਰੈਸ ਨੇ ਉਹਨੂੰ, ਮੀਡੀਆ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹ ਤਾਂ ਬਹੁਤ ਵੱਡਾ ਹੋ ਗਿਆ, ਕੋਈ ਉਹ ਤਿਰੰਗੇ ਨੂੰ ਨਹੀਂ ਛੇੜਿਆ ਗਿਆ, ਉਹਨਾਂ ਨੇ ਪੈਰਲ ਚੜਾਇਆ ਇਹ। ਤੇ ਕੋਈ ਉਸ ਦਿਨ ਉੱਥੇ ਕੋਈ ਸਰਕਾਰ ਦਾ ਇਕੱਠ ਵੀ ਇਹ ਨਹੀਂ ਸੀਗਾ, ਕਿਉਂਕਿ ਛੱਬੀ ਉਹ ਹੁੰਦਾ ਪੰਦਰਾਂ ਅਗਸਤ ਨੂੰ ਕਿਲ੍ਹੇ 'ਚ, ਉੱਥੇ ਖਾਲੀ ਸੀਗਾ। ਖਾਲੀ ਕਿਲ੍ਹੇ 'ਚ ਜਾ ਕੇ ਜੇ ਉਹਨਾਂ ਨੇ ਪੋਲ ਤੇ ਚੜ੍ਹਾਤਾ ਕੁਛ ਨੌਜਵਾਨਾਂ ਨੇ, ਤਾਂ ਉਸ ਨੂੰ ਅਸੀਂ ਕੋਈ ਨਹੀਂ ਸਮਝਦੇ ਵੀ ਕੋਈ ਵੱਡਾ ਗੁਨਾਹ ਹੋ ਗਿਆ ਜਾਂ ਪਾਪ ਹੋ ਗਿਆ ਕੋਈ।
ਤੇ ਜ- ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇਹ ਜੋ ਮਰਜ਼ੀ ਹੋ ਜੇ ਜਾਣਾ ਹੀ ਜਾਣਾ, ਪਰ ਮੰਗਾਂ ਕੀ ਹੈ ਜੀ? ਮੁੱਖ ਮੰਗਾਂ ਜਿਹੜੀ ਸਭ ਤੋਂ ਚੀਜ਼ਾਂ ਆ ਰਹੀਆਂ ਜੀ ਲੋਕਾਂ ਨੂੰ, ਲੋਕ ਕਿਵੇਂ ਤੁਹਾਡੇ ਨਾਲ ਜੁੜਨ, ਵੀ ਇਹ ਵੀ ਹੋਣ ਦੀ ਲੜਾਈ ਦੁਬਾਰਾ ਜਾਂ ਸਿਰਫ ਕੇਸ ਵਾਪਸ ਕਰਾਉਣ ਲਈ ਉਹ ਜਾਣਾ ਜੀ?
ਨਹੀਂ ਜੀ, ਮੰਗਾਂ ਇਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਮੰਗਾਂ, ਆਰਥਿਕ ਮੰਗਾਂ ਵੀ ਹੈਗੀਆਂ ਨੇ ਇਹਦੇ ਵਿੱਚ, ਜਿਹੜੀਆਂ ਜਮਹੂਰੀ ਹੱਕਾਂ ਵਾਲੀਆਂ ਮੰਗਾਂ ਵੀ ਹੈਗੀਆਂ ਨੇ, ਜ਼ਬਰ ਵਿਰੋਧੀ ਜਿਹੜੀਆਂ ਜਮਹੂਰੀ ਹੱਕਾਂ ਵਾਲੀਆਂ ਮੰਗਾਂ ਨੇ। ਆਰਥਿਕ ਮੰਗਾਂ ਦੇ ਵਿੱਚ ਐਮਐਸਪੀ ਵਾਲੀ ਵੱਡੀ ਹੈਗੀ ਹੈ ਸਭ ਤੋਂ। ਇਹ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਤੇ ਲੀਕ ਫਿਰੇ, ਜਿਵੇਂ ਸਰਮਾਏਦਾਰਾਂ ਦੇ ਕਾਰਖਾਨੇਦਾਰਾਂ ਦੇ ਕਰਜ਼ਿਆਂ ਤੇ ਸਰਕਾਰ ਫੇਰਦੀ ਹੈ, ਉਹ ਆਰਥਿਕ ਮੰਗ ਹੈਗੀ ਹੈ। ਜ਼ਮੀਨਾਂ ਵਾਲੀ ਹੈਗੀ ਹੈ, ਜਿਹੜੀ ਅਕਵਾਇਰ ਕਰਨ ਵਾਲੀ ਜ਼ਮੀਨਾਂ ਵਾਲੀ ਹੈਗੀ ਹੈ, ਵੀ ਉਹਨਾਂ ਨੂੰ ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਕਾਨੂੰਨ ਆ ਉਹਨੂੰ ਛਿੱਕੇ ਟੰਗ ਕੇ ਮਨਮਰਜ਼ੀ ਦੇ ਢੰਗ ਨਾਲ ਇਹ ਜ਼ਮੀਨਾਂ ਅਕਵਾਇਰ ਕਰ ਰਹੇ ਹੈ, ਉਹ ਇਹ ਮਨਮਰਜ਼ੀ ਵਾਲੀ ਬੰਦ ਕਰੇ। ਆਬਾਦਕਾਰਾਂ ਨੇ ਜ਼ਮੀਨਾਂ ਨੇ ਜਿਹੜੀਆਂ ਆਬਾਦ ਕੀਤੀਆਂ ਨੇ ਕਿਸਾਨਾਂ ਨੇ, ਉਹ ਉਹਨਾਂ ਨੂੰ ਮਾਲਕੀ ਦਿੱਤੀ ਜਾਵੇ। ਜਿਹੜਾ ਬਿਜਲੀ ਬਿੱਲ ਧੱਕੇ ਨਾਲ ਲਾਗੂ ਨਾ ਕੀਤਾ ਜਾਵੇ, ਜਿਹੜੇ ਚਿੱਪ ਵਾਲੇ ਮੀਟਰਾਂ ਇਹ ਲਾਗੂ ਕਰ ਰਹੇ ਨੇ। ਜਿਹੜੀਆਂ ਆਹ ਸੜਕਾਂ ਵੀ ਕੱਢ ਰਹੇ ਆ ਅਕਵਾਇਰ ਕਰਨ ਵਾਲੀਆਂ, ਉਹ ਵੀ ਆਪਦੀ ਮਨਮਰਜ਼ੀ ਵਾਲੇ ਜਿਹੜੀਆਂ ਪੁਰਾਣਾ ਕਾਨੂੰਨ ਹੈਗਾ ਵੀ ਅਸੀਂ ਛੇ ਗੁਣਾ ਦੇਵਾਂਗੇ, ਉਹ ਦੇ ਨਹੀਂ ਰਹੇ, ਧੱਕੇ ਨਾਲ ਸੜਕਾਂ ਕੱਢ ਰਹੇ ਨੇ। ਇਹ ਸਾਰੀਆਂ ਆਰਥਿਕ ਮੰਗਾਂ ਹੈਗੀਆਂ ਨੇ। ਪਰ ਦੂਜੀਆਂ ਨਾਲ ਜਿਹੜੀਆਂ ਜਮਹੂਰੀ ਜਾਂ ਕਹਿ ਲਓ ਵੀ ਜਮਹੂਰੀ ਹੱਕਾਂ ਵਾਲੀਆਂ ਮੰਗਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਹੈਗੀ ਆ ਜਿਹੜਾ ਨਿਆਂ ਲਖੀਮਪੁਰ ਖੀਰੀ ਵਾਲਾ ਜਿਹੜਾ ਕਾਂਡ ਹੈ, ਬਿਲਕੁਲ ਉਹਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ, ਜ਼ੀਰੋ ਵੀ। ਨਾ ਉਹਨੂੰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ, ਨਾ ਜਿਹੜਾ ਉਹਨੂੰ ਖਾਰਜ ਨਹੀਂ ਕੀਤਾ ਮੰਤਰੀ ਮੰਡਲ ਚੋਂ ਅਜੇ ਮਿਸ਼ਰੇ ਨੂੰ, ਨਾ ਉਹਦੇ ਮੁੰਡੇ ਦੀ ਜ਼ਮਾਨਤ ਰੱਦ ਕੀਤੀ ਹੈ। ਉਲਟਾ ਸਗਾ ਤੋਂ ਜਿਹੜੇ ਗਵਾਹ ਹੈਗੇ ਆ ਉਸ ਕੇਸ ਦੇ ਵਿੱਚ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈਗਾ। ਕਿਸਾਨਾਂ ਤੇ ਪੈਰਲਲ ਕੇਸ, ਕਾਊਂਟਰ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਹੋਇਆ। ਸੋ ਉਹਦੇ ਵਿੱਚ ਇੱਕ ਪਰਸੈਂਟ ਵੀ ਜਿਹੜਾ, ਕਿਉਂਕਿ ਨਾਲੇ ਉੱਥੇ ਸਿੱਟ ਜੋ ਬਣੀ ਹੋਈ ਸੀ ਨਾ S I T, supreme court ਦੀ ਹਦਾਇਤ ਤੇ ਬਣੀ ਹੋਈ ਸੀ, ਸਿੱਟ ਦੀ ਰਿਪੋਰਟ ਹੈ ਵੀ ਅਸ਼ੀਸ਼ ਮਿਸ਼ਰੇ ਨੇ ਜਿਹੜਾ ਉਹਦਾ ਮੰਤਰੀ ਦਾ ਮੁੰਡਾ, ਉਹਨੇ ਬਿਲਕੁਲ ਯੋਜਨਾਬੱਧ ਢੰਗ ਨਾਲ, ਪਲੈਨਡ ਢੰਗ ਦੇ ਨਾਲ ਆਪਣੀਆਂ ਵਿੱਚ ਜਾ ਕੇ ਉਹਨਾਂ ਤੇ ਗੱਡੀਆਂ ਚੜਾਈਆਂ ਨੇ। ਕੋਈ ਐ ਨਹੀਂ ਅਚਨਚੇਤ ਘਟਨਾ ਹੋ ਗਈ। ਚੱਲ ਜਿਹੜਾ ਕੰਮ ਮੂਹਰੇ ਕਿਸਾਨਾਂ ਚੋਂ ਪ੍ਰਤੀਕਰਮ ਚੋਂ ਹੋ ਗਿਆ ਉਹ ਤਾਂ ਅਚਨਚੇਤ ਹੈ, ਕੋਈ ਕਿਸਾਨ ਐ ਨਹੀਂ ਸੀਗਾ ਵੀ ਅਸੀਂ ਕਿਸੇ ਨੂੰ ਮਾਰਨਾ। ਪਰ ਜਿਹੜੇ ਉਹ ਆਇਆ ਸੀਗਾ ਅਸ਼ੀਸ਼ ਮਿਸ਼ਰੇ ਦੀ ਗੱਡੀ ਲੈ ਕੇ, ਠਾ ਥਾਰ ਗੱਡੀ ਲੈ ਕੇ ਜਾਂ ਦੂਜੀ ਗੱਡੀ ਲੈ ਕੇ, ਉਹ ਬਿਲਕੁਲ ਦਹਿਸ਼ਤ ਪਾਉਣ ਦੀ ਖਾਤਰ ਵੀ ਇਹਨਾਂ ਨੇ ਕਾਲੇ ਝੰਡੇ ਕਿਉਂ ਦਿਖਾਏ ਬੀਜੇਪੀ ਦੇ, ਉਹ ਮਿੱਥ ਕੇ ਆਇਆ ਸੀਗਾ, ਉਹ ਦੋਸ਼ੀ ਹੈ, ਉਹਦੇ ਜਿਹੜੇ ਹਥਿਆਰ ਵੀ ਵਰਤੇ ਗਏ ਆ। ਉਹ ਉਹ ਸਾਰੀ ਕਹਿਣ ਦਾ ਭਾਵ ਸਿੱਟ ਦੇ ਬਾਵਜੂਦ ਵੀ ਇੱਕ ਨੰਗਾ ਚਿੱਟਾ ਉਹਨਾਂ ਦਾ ਦੋਸ਼ੀਆਂ ਦਾ ਪੱਖ ਕੀਤਾ ਜਾ ਰਿਹਾ। ਉਹ ਮੰਗ ਹੈਗੀ ਹੈ। ਜਿਹੜੇ ਸਾਡੇ ਤੇ ਕੇਸ ਨੇ ਦਿੱਲੀ ਅੰਦੋਲਨ ਵਾਲੇ, ਉਹ ਸਾਰੇ ਦੇ ਸਾਰੇ ਕੇਸ ਪੈਂਡਿੰਗ ਪਏ ਆ। ਕੋਈ ਉਹਨਾਂ ਨੂੰ ਜਦੋਂ ਕੋਈ ਮਾੜੀ ਜਿਹੀ ਢਿੱਲ ਹੁੰਦੀ ਉਦੋਂ ਦੁਬਾਰੇ ਫਿਰ ਉਹਨਾਂ ਨੂੰ ਨੋਟਿਸ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਚਲੋ ਭਾਈ ਤੁਹਾਡੇ ਤੇ ਕੇਸ ਹੈ, ਦਿੱਲੀ ਆਓ। ਇਹ
ਉਦੋਂ ਕਾਹਲ ਕਿਉਂ ਕੀਤੀ ਗਈ ਜੀ ਇਹ ਆਉਣ ਦੀ? ਉਦੋਂ ਰੁਕਿਆ ਜਾ ਸਕਦਾ ਸੀ ਜਾਂ ਘਰਾਂ ਦੀ ਫਿਕਰ ਸੀ ਵੀ ਯਾਰ ਜਾ ਕੇ ਜ਼ਮੀਨਾਂ ਜਮੂਨਾਂ ਦੇਖੇ ਹੁਣ ਬਹੁਤ ਟਾਈਮ ਹੋ ਗਿਆ ਜੀ ਮੋਰਚੇ ਨੂੰ?
ਦੇਖੋ ਜੀ, ਇਹ ਤਾਂ ਜਿਹੜੇ ਵੱਧ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਜਿਨ੍ਹਾਂ ਨੇ ਕਾਹਲ ਕੀਤੀ ਹੈ। ਅਸੀਂ ਤਾਂ ਕਾਹਲ ਵਾਲਿਆਂ 'ਚ ਹੈ ਹੀ ਨਹੀਂ ਸੀਗੇ। ਅਸੀਂ ਤਾਂ ਕਿਹਾ ਸੀਗਾ ਅਖੀਰ ਤੱਕਰ ਵੀ, ਅਸੀਂ ਤਾਂ ਕਾਹਲ ਦੀ ਤਾਂ ਇੱਥੋਂ ਤੱਕ ਹੋ ਗਈ ਸੀ ਵੀ ਕਈ ਤਾਂ ਸਾਨੂੰ ਜਿਹੜੇ ਅਸੀਂ ਐ ਸਮਝ ਲਓ ਉਹਨਾਂ ਨੇ ਐਲਾਨ ਕਰਤਾ ਸੀ ਉੱਨੀ ਨਵੰਬਰ ਨੂੰ ਬਾਬੇ ਨਾਨਕ ਦਾ ਗੁਰਪੁਰਬ ਵਾਲੇ ਦਿਨ ਤਿੰਨ ਕਾਨੂੰਨਾਂ ਦੀ ਵਾਪਸੀ ਵਾਲਾ।
ਉਹਦਾ ਕਾਹਲ ਵਾਲੇ ਤਾਂ ਸਾਡੇ ਉੱਥੋਂ ਹੀ ਮਗਰ ਪੈ ਗਏ ਸੀਗੇ ਵੀ ਯਾਰ ਹੁਣ ਕਾਹਦੀ ਖਾਤਰ ਬੈਠੇ ਹੋ, ਜਦੋਂ ਐਲਾਨ ਤਾਂ ਹੋ ਗਿਆ ਉੱਨੀ ਨਵੰਬਰ ਨੂੰ ਹੀ, ਹੁਣ ਤੁਸੀਂ ਜਸ਼ਨ ਮਨਾਓ ਜਾ ਕੇ, ਆਪਾਂ ਚੱਲ ਗਏ ਇਹਦੀ ਜਿੱਤ ਦਾ ਜਸ਼ਨ ਮਨਾ ਕੇ। ਅਸੀਂ ਕਿਹਾ ਵੀ ਯਾਰ ਕੋਈ ਨਹੀਂ, ਉਹ ਅਸੀਂ ਜਿਹੜਾ ਐ ਸਮਝ ਲਓ ਉੱਨੀ ਨਵੰਬਰ ਤੋਂ ਲੈ ਕੇ ਨੌ ਦਸੰਬਰ ਨੂੰ ਆਏ ਆ ਨਾ ਅਸੀਂ, ਗਿਆਰਾਂ ਦਿਨ ਉਹ ਤੇ ਵੀਹ ਦਿਨ, ਵੀਹ ਦਿਨ ਵੀ ਜਿਹੜਾ ਅਸੀਂ ਉੱਥੇ ਅੜੇ ਐ ਵੀ ਯਾਰ ਹਜੇ ਇਹਨਾਂ ਦੇ ਐਲਾਨ ਹੀ ਕੀਤਾ, ਇਹਨਾਂ ਦੇ ਲੀਡਰਾਂ ਦੇ ਐਲਾਨ ਹੀ ਰਹਿ ਜਾਂਦੇ ਹੁੰਦੇ ਆ, ਇਹਨਾਂ ਨੂੰ ਲਾਗੂ ਕਰਵਾ ਲਗੇ। ਉਹ ਪਾਰਲੀਮੈਂਟ ਚੋਂ ਰੱਦ ਕਰਵਾਏ, ਪੇਸ਼ ਕਰਵਾਏ, ਚਲੋ ਉਹਨਾਂ ਦੀ ਗਰੰਟੀ ਹੋ ਗਈ ਵੀ ਯਾਰ ਹੁਣੇ ਵਾਪਸ ਨਹੀਂ ਮੁੜਦੇ। ਇੱਕ ਵਾਰੀ ਜਦੋਂ ਪਾਰਲੀਮੈਂਟ 'ਚ ਰੱਦ ਹੋ ਗਏ, ਰਾਸ਼ਟਰਪਤੀ ਦੇ ਸਾਈਨ ਹੋ ਗਏ। ਪਰ ਜਿਹੜੀਆਂ ਦੂਜੀਆਂ ਮੰਗਾਂ ਸੀ ਅੰਦੋਲਨ ਦੀਆਂ, ਇਕੱਲਾ ਇਹੀ ਤਾਂ ਹੈ ਨਹੀਂ ਸੀਗਾ ਕਾਨੂੰਨਾਂ ਵਾਲੀ, ਐਮ ਐਸ ਪੀ ਵਾਲੀ ਵੱਡੀ ਮੰਗ ਸੀਗੀ, ਮੁਆਵਜ਼ੇ ਵਾਲੀ ਸੀਗੀ, ਇਹ ਲਖੀਮਪੁਰ ਵਾਲੀ ਕਾਂਡ ਵਾਲੀ ਸੀਗੀ ਵੀ ਯਾਰ ਇਹਨਾਂ ਦਾ ਵੀ ਕੋਈ ਮੂੰਹ ਮੱਥਾ ਬਣ ਜੇ, ਹੋਰ ਅਟਕ ਜੋ। ਫਿਰ ਉਹ ਜਦੋਂ ਇਹ ਕਹਿਣ ਦਾ ਭਾਵ ਪਾਰਲੀਮੈਂਟ 'ਚੋਂ ਰੱਦ ਹੋ ਗਏ, ਫਿਰ ਤਾਂ ਉਹਨਾਂ ਨੇ ਭੈਰਵੀਂ ਮਚਾਤੀ ਉਹ। ਇਸ ਕਰਕੇ ਇਸ ਕਰਕੇ ਅਸੀਂ ਤਾਂ ਜੇ ਵੀਹ ਦਿਨ ਵੀ ਉੱਥੇ ਅੜੇ ਆ, ਜੇ ਅਸੀਂ ਨਾ ਅੜਦੇ ਤਾਂ ਮੇਰਾ ਖਿਆਲ ਹੈ ਸ਼ਾਇਦ ਇਹ ਦਸੰਬਰ ਤੋਂ ਪਹਿਲਾਂ ਹੀ, ਨਵੰਬਰ 'ਚ ਹੀ, ਉੱਨੀ ਨਵੰਬਰ ਤੋਂ ਬਾਅਦ ਹੀ ਆਉਣ ਵਾਲੀ ਗੱਲ ਹੋ ਜਾਂਦੀ। ਸੋ ਜਿਨ੍ਹਾਂ ਨੇ ਕਾਹਲ ਕੀਤੀ ਆ ਹੁਣ ਜੀ ਵੇਖੋ, ਉਹ ਤਾਂ ਹੁਣ ਸਮੇਂ ਨੇ ਵੀ ਕਹਿਤਾ ਵੀ ਠੀਕ ਨਹੀਂ ਕੀਤਾ ਉਹਨਾਂ ਨੇ। ਗਾਹਾਂ ਨੂੰ ਭਾਈ ਆਉਣ ਵਾਲੇ ਅੰਦੋਲਨਾਂ 'ਚ ਆਏ ਨਹੀਂ ਵੀ ਉਹਨਾਂ ਨਾਲ ਹੁਣ ਇਹੋ ਜਿਹਾ ਵੀ ਬਾਈਕਾਟ ਹੀ ਹੋ ਜੇ। ਆਉਣ ਵਾਲੇ ਅੰਦੋਲਨਾਂ 'ਚ ਇਸ ਸਬਕ ਤੋਂ ਸਿੱਖਣਾ ਚਾਹੀਦਾ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਯਾਰ ਉਹਨੂੰ ਕਾਹਦੀ ਕਾਹਲ ਸੀਗੀ ਯਾਰ।
ਤੇ ਹੁਣ ਤੁਹਾਨੂੰ ਲੱਗਦਾ ਵੀ ਜਿਹੜੀ ਮੋਦੀ ਸਰਕਾਰ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਇਲੈਕਸ਼ਨ ਕੀਤਾ, ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਵੀ ਪਹਿਲਾਂ ਤਾਂ ਜੀ ਉਹ ਕੁਦਰਤੀ ਤੌਰ ਤੇ ਰਿਹਾ ਸਾਰਾ ਕੁਝ ਜਿਹੜਾ ਸੀਗਾ, ਪਰ ਇਸ ਵਾਰ ਉਹ ਕਹਿ- ਕਹਿੰਦੇ ਆ ਵੀ ਡੰਡਾ ਬਹੁਤ ਫੇਰੂਗਾ ਮੋਦੀ, ਜਾਂ ਫਿਰ ਇਸ ਵਾਰ ਤੁਹਾਨੂੰ ਇਲੈਕਸ਼ਨ ਦੇ ਸਕਦੇ ਵੋਟਾਂ, ਪਰ ਜਦੋਂ ਫੇਰ ਕਹਿੰਦੇ ਮੋਦੀ ਵਾਪਸ ਆਉਂਦਾ ਜੀ ਚੌਵੀ ਦੇ ਵਿੱਚ ਉਮੀਦਾਂ ਏ, ਤਾਂ ਵੀ ਡਿਕਟੇਟਰਸ਼ਿਪ ਚੱਲੂਗੀ ਜੀ, ਫਿਰ ਉਦੋਂ ਉਦੋਂ ਲਿਆਉਣਗੇ ਜੀ ਫਿਰ।
ਵੇਖੋ ਜੀ, ਇਹ ਸਾਨੂੰ ਡਰਾਇਆ ਜਾ ਰਿਹਾ ਵੀ ਡੰਡਾ ਫਿਰੂਗਾ, ਹੁਣ ਡਾਂਗ ਫਿਰੂਗੀ ਉੱਥੇ, ਅੱਗੇ ਵਾਲੀ ਗੱਲ ਨਹੀਂ ਹੋਊ ਜੇ ਜਦੋਂ ਦਿੱਲੀ ਜੇ ਹੁਣ ਜਾਓਗੇ ਤੁਸੀਂ। ਵੇਖੋ ਜੀ, ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਮੰਗਾਂ ਨੇ, ਮੁੱਦੇ ਆ ਕਿਸਾਨਾਂ ਦੇ, ਉਹਨਾਂ ਨੇ ਉਹ ਮੰਗ ਸਮਾਂ ਮੰਗ ਕਰਦਾ, ਕਿਸਾਨਾਂ ਦੇ ਮੁੱਦੇ ਮੰਗ ਕਰਦੇ ਆ ਵੀ ਅੰਦੋਲਨ ਕੀਤਾ ਜਾਵੇ ਦਿੱਲੀ ਨਾਲ। ਫਿਰ ਜੇ ਅਸੀਂ ਮੈਚ, ਅਸੀਂ ਤਾਂ ਮੈਚ ਕਹਿੰਦੇ ਆ ਉਹਨੂੰ ਦਿੱਲੀ ਨਾਲ, ਫਿਰ ਉਹ ਪਲੇਅਰ ਕਾਹਦਾ ਹੋਇਆ ਜਿਹੜਾ ਮੈਚ 'ਚ ਜਾਣ ਤੋਂ ਹੀ ਵੀ ਯਾਰ ਕਿਤੇ ਵਿਰੋਧੀ ਮੈਨੂੰ ਮੇਰੀ ਲੱਤ ਨਾ ਤੋੜ ਦੇ, ਕਿਤੇ ਮੈਨੂੰ ਜੱਫਾ ਨਾ ਮਾਰ ਲੇ, ਕਿਤੇ ਮੇਰਾ ਗਿੱਟਾ ਨਾ ਤੋੜ ਦੇ। ਮੈਨੂੰ ਲੱਗਦਾ ਉਹਨੂੰ ਪਲੇਅਰ ਕਢਾਉਣਾ ਨਹੀਂ ਚਾਹੀਦਾ।
ਜਦੋਂ ਜਦੋਂ ਮੈਚ ਖੇਡਣ, ਵੈਸੇ ਮੈਚ ਖੇਡਣ ਜਾਂਦੇ ਜੀ, ਸਰਕਾਰਾਂ ਹੱਲਾਸ਼ੇਰੀ ਦੇ ਕੇ ਜਾਂਦੀਆਂ ਹਾਰ ਪਾ ਕੇ ਵੀ ਸਾਡੇ ਭਾਈ ਪੰਜਾਬ ਦਾ ਨਾਂ ਰੋਸ਼ਨ ਕਰਨਗੇ।
ਠੀਕ ਹੈ,
ਹੁਣ ਤੁਸੀਂ ਵੀ ਇੱਕ ਤਰ੍ਹਾਂ ਦੇ ਨਾਲ ਤੁਸੀਂ ਕਹਿੰਦੇ ਮੈਚ ਖੇਡਣ ਜਾ, ਆਪਣੀ ਸਰਕਾਰ ਥਾਪੜਾ ਦੇ ਰਹੇ ਵੀ ਕੋਈ ਨਾ ਆਪਾਂ ਨਾਲ ਆ ਤੁਹਾਡੇ ਭਾਈ, ਪੰਜਾਬ ਸਰਕਾਰ ਨਾਲ ਆ, ਖੇਡੋ ਮੈਚ, ਜਾਂ ਉਹ ਬੈਰੀਕੇਡ ਹੀ ਲਾਉਣਗੇ?
ਪੰਜਾਬ ਸਰਕਾਰ ਬੈਰੀਕੇਡ ਲਾਵੇ ਲਾਊਗੀ ਜਾਂ ਗਾਹਾਂ ਜਿਹੜੀ ਹਰਿਆਣੇ ਵਾਲੀ ਖੱਟਰ ਸਰਕਾਰ ਹੈ,
ਖੱਟਰ ਤਾਂ ਬੀਜੇਪੀ ਦੀ ਹੋ ਗਈ ਹੈ, ਇਹ ਤਾਂ ਦੂਜੇ ਆ ਨਾ ਜੀ।
ਇਹਦਾ ਤਾਂ ਹੁਣ bhagwant mann ਕੀ ਕਰੂਗਾ, ਇਹ ਤਾਂ ਤੇਰਾਂ ਨੂੰ ਸਾਫ਼ ਹੋਊਗਾ। ਉਹ ਮੈਨੂੰ ਐ ਲੱਗਦਾ ਵੀ ਕਿਉਂਕਿ ਜਿਹੜੀਆਂ ਇਹ ਮੁੱਦੇ ਹੈਗੇ ਆ ਨਾ, ਲੜਾਈ ਹੈ ਮੇਨ, ਐ ਨਹੀਂ ਵੀ ਇਹਨਾਂ ਨਾਲ ਹੈ ਨਹੀਂ। ਆਹ ਚਿੱਪ ਵਾਲੇ ਮੀਟਰਾਂ ਵਾਲੀ ਹੈ, ਜਿਹੜੀ ਦੂਜੀ ਆ ਜਿਵੇਂ ਸੜਕਾਂ ਵਾਲੀ ਜ਼ਮੀਨ ਅਕਵਾਇਰ ਕਰ ਰਹੇ ਨੇ, ਪ੍ਰਦੂਸ਼ਣ ਵਾਲਾ ਕਾਨੂੰਨ ਵਾਲਾ ਜਿਹੜਾ ਸਾਨੂੰ ਕਹਿੰਦੇ ਸੀਗੇ ਵੀ ਤੁਹਾਨੂੰ ਪਰਾਲੀ ਪ੍ਰਦੂਸ਼ਣ ਨੂੰ ਇਹ ਪ੍ਰਦੂਸ਼ਣ ਐਕਟ ਦੇ ਵਿੱਚ ਨਹੀਂ ਲਿਆ ਜਾਊਗਾ, ਉਹ ਲੈਂਡ ਛੱਡ ਗਾਹਾਂ ਪਰਚੇ ਦਰਜ ਕਰਤੇ, ਜੁਰਮਾਨੇ ਕਰੀ ਜਾਂਦੇ ਆ। ਇਹ ਸਾਰੀਆਂ ਗੱਲਾਂ ਇਹਨਾਂ ਨਾਲ ਪੰਜਾਬ ਸਰਕਾਰ ਨਾਲ ਵੀ ਹੈਗੀਆਂ ਨੇ। ਪਰ ਵੱਡੀਆਂ ਮੰਗਾਂ ਜਿਹੜੀਆਂ ਹੋਣ ਵਾਲੇ ਜਿਹੜਾ ਤੇਰਾਂ ਤਰੀਕ ਨੂੰ ਦਿੱਲੀ ਕੂਚ ਵਾਲੇ ਅੰਦੋਲਨ ਦੀਆਂ ਮੰਗਾਂ ਨੇ, ਉਹ ਹੈਗੀਆਂ ਨੇ ਦਿੱਲੀ ਹਕੂਮਤ ਨਾਲ, ਮੋਦੀ ਹਕੂਮਤ ਨਾਲ। ਸੋ ਇਸ ਕਰਕੇ ਜੇ ਮੋਦੀ ਹਕੂਮਤ ਨੂੰ ਲੜਨ ਜਾਣ ਤੋਂ ਰੋਕਣ ਦੀ ਖਾਤਰ ਇਹ ਸਾਨੂੰ ਇੱਥੇ ਪੰਜਾਬ 'ਚ ਹੀ ਰੋਕਣਗੇ, ਤਾਂ ਮੈਨੂੰ ਲੱਗਦਾ ਵੀ ਆਪਦੀ ਇਹ ਕਬਰ ਆਪ ਪੱਟਣਗੇ। ਇਦੂੰ ਵੱਡੀ ਇਹਨਾਂ ਵਾਸਤੇ ਸਿਆਸੀ ਮੌਤ ਕੋਈ ਹੋਣੀ ਨਹੀਂ। ਮੂਹਰੇ ਚੋਣਾਂ ਵੀ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਆਉਣਾ ਵੀ ਹੈ ਇਹਨਾਂ ਨੇ ਠੂਠਾ ਫੜ ਕੇ ਵੋਟਾਂ ਮੰਗਣ ਦੀ ਖਾਤਰ। ਮੈਨੂੰ ਲੱਗਦਾ ਵੀ ਜੇ ਇਹ ਜਿਹਾ ਇਹਨਾਂ ਨੇ ਕੋਈ ਕਮਲ ਕੁੱਦਿਆ ਰੋਕਣ ਵਾਲਾ, ਤਾਂ ਇਹ ਪਾਥੀਆਂ ਪੈਣਗੀਆਂ ਇਹਨਾਂ ਦੇ ਘਰਾਂ 'ਚ ਆਇਆਂ ਦੇ। ਉਹ ਜਿਵੇਂ ਬੀਬੀਆਂ ਕਹਿੰਦੀਆਂ ਹੁੰਦੀਆਂ ਵੀ ਇਹੋ ਜਿਹਾ ਚੀਜ਼ ਮਾਰੋ ਵੀ ਜਿਹਦੇ ਨਾਲ ਸੱਟ ਵੀ ਨਾ ਵੱਜੇ ਤੇ ਦਾਗ ਜ਼ਰੂਰ ਪੈ ਜੇ। ਸੋ ਇਹੋ ਜਿਹਾ ਸਮਾਨ ਇਹਨਾਂ ਨੂੰ ਮਿਲੂਗਾ ਇਹ। ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਇਹ ਜੇ ਸਿਆਣੇ ਹੋਏ ਤਾਂ ਨਹੀਂ ਕਰਨਗੇ। ਜੇ ਭਾਈ ਪਤਾ ਨਹੀਂ ਕੀ ਦਿੱਲੀੋਂ ਇਹਨਾਂ ਨੂੰ ਕੇਜਰੀਵਾਲ ਕੀ ਕਹਿੰਦਾ, ਉਹਦੇ ਹਿਸਾਬ ਨਾਲ ਕਰਨਗੇ ਇਹ।
ਸੋ ਬਿਲਕੁਲ ਸਟੇਜ ਦੀ ਕਾਰਵਾਈ ਕਦੋਂ ਕੁ ਸ਼ੁਰੂ ਹੋ ਰਹੀ ਹੈ ਜੀ ਫਿਰ?
ਬਸ ਜੀ ਆਹ ਆ ਗਈ ਜਨਤਾ, ਥੋੜ੍ਹੀ ਜਿਹੀ ਠੰਡ ਕਰਕੇ ਇੱਕ ਦੂਰੋਂ ਆ ਰਹੇ ਨੇ, ਲੇਟ ਹੁੰਦਾ।
ਤੁਹਾਡੀ ਫੌਜ ਵੀ ਪੂਰੀ ਤਰ੍ਹਾਂ ਤਿਆਰ ਹੋ ਕੇ ਆ ਗਏ ਜੀ। ਉਹਨਾਂ ਨੇ ਦੇਖਿਆ ਵੀ ਸਾਡਾ ਲੀਡਰ ਇੱਥੇ ਖੜਾ ਜੀ, ਮਗਰੇ ਆ ਗਏ।
ਹਾਂਜੀ ਹਾਂਜੀ ਹਾਂਜੀ। ਤੇ ਪੂਰੀ ਆ ਜੀ ਆਪਣਾ ਵੇਖੋ ਆਪਣਾ ਇਤਿਹਾਸ ਹੈ ਜਿਹੜੀ ਸਾਨੂੰ ਜਿਹੜਾ ਪ੍ਰੇਰਨਾ ਦਿੰਦਾ, ਸਾਡਾ ਜਿਹੜਾ ਪੰਜਾਬ ਦਾ ਇਤਿਹਾਸ ਹੈ। ਜੇ
ਅਕਸਰ ਕਈ ਵਾਰ ਐਂ ਹੁੰਦਾ ਜੀ ਫੂਲ ਸਾਹਿਬ ਵੀ ਜਿਹੜਾ ਆਗੂ ਹੁੰਦਾ ਉਹ ਪਿੱਛੇ ਰਹਿੰਦਾ ਹੁੰਦਾ ਤੇ ਮੂਹਰੇ ਇਹ ਇਹਨਾਂ ਨਾਲ ਜਦੋਂ ਵੀ ਅਸੀਂ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਜਿਵੇਂ ਸਾਡਾ ਆਗੂ ਕਹੂੰਗਾ ਅਸੀਂ ਤਾਂ ਡੰਡੇ ਖਾਣ ਨੂੰ ਵੀ ਤਿਆਰ ਹੋ ਜੀ ਤੁਸੀਂ।
ਹਾਂ ਜੀ, ਅਸੀਂ ਜਮਾਂ ਤਿਆਰ ਹਾਂ ਜੀ ਡੰਡੇ ਖਾਣ ਨੂੰ। ਅਸੀਂ ਪਿੱਛੇ ਵੀ ਤੇਰਾਂ ਮਹੀਨੇ ਪੂਰਾ ਡਟ ਕੇ ਕੰਮ ਕਰਿਆ, ਹੁਣ ਵੀ ਅਸੀਂ ਤਿਆਰ ਹਾਂ। ਬਾਕੀ ਜਿਹੜੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ, ਅਸੀਂ ਨਹੀਂ ਇਹ ਸਮਝਦੇ ਵੀ ਇਹ ਸਰਕਾਰਾਂ ਅੱਡੋ ਅੱਡੀ ਹੈ, ਇਹ ਤਾਂ ਕਾਰਪੋਰੇਟ ਘਰਾਣਿਆਂ ਦੇ ਅਨੁਸਾਰ ਚੱਲ ਰਹੀਆਂ। ਜੇ ਪੰਜਾਬ 'ਚ ਸਰਕਾਰ ਕੋਈ ਹੋਰ ਬਣਾ ਲਈਏ ਤਾਂ ਉਹ ਵੀ ਸਰਕਾਰ ਅਸੀਂ ਤਾਂ ਉਹੀ ਗਿਣਦੇ ਹਾਂ। ਸਾਨੂੰ ਇਹ ਲੋਕਾਂ ਨੂੰ ਟਿਕਾਉਣ ਵਾਸਤੇ ਪੰਜ ਸਾਲ ਵਾਸਤੇ ਸਾਨੂੰ ਸਰਕਾਰਾਂ ਦੇ ਰਹੇ ਆ। ਅਸੀਂ ਇਹੀ ਸਮਝਣਾ ਹੁਣ ਵੀ ਇਹ ਜਿਹੜੀਆਂ ਵੀ ਸਰਕਾਰਾਂ ਸਾਨੂੰ ਦਿੰਦੇ ਆ, ਇਹ ਸਾਨੂੰ ਟਿਕਾਉਣ ਵਾਸਤੇ ਦਿੰਦੇ ਆ। ਸਾਡੀਆਂ ਜ਼ਮੀਨਾਂ, ਸਾਡੀਆਂ ਜਾਇਦਾਦਾਂ, ਸਾਡੀਆਂ ਸਾਰੀਆਂ ਚੀਜ਼ਾਂ ਹੜੱਪ ਕਰਨ ਵਾਸਤੇ ਸਾਨੂੰ ਪੰਜ ਸਾਲ ਟਿਕਾਉਣ ਵਾਸਤੇ ਸਰਕਾਰ ਦੇ ਦਿੰਦੇ ਆ ਇਹ ਨਵੀਂ। ਤੇ ਹੁੰਦਾ ਉਹਨਾਂ ਦਾ ਮੁੱਦਾ ਇੱਕੋ ਹੀ ਹੁੰਦਾ, ਸਾਰਾ ਕਾਰਪੋਰੇਟ ਘਰਾਣਿਆਂ ਦੇ ਹਿਸਾਬ ਨਾਲ ਹੀ ਚੱਲਦੀਆਂ ਜੀ।
ਬਿਲਕੁਲ, ਤੇ ਜਿਵੇਂ ਅਸੀਂ ਗੱਲ ਕੀਤੀ ਜੀ, ਇਹ ਕਹਿੰਦੇ ਜੀ ਅਸੀਂ ਤਾਂ ਤਿਆਰ ਹਾਂ। ਕਈ ਵਾਰ ਹੁੰਦਾ ਵੀ ਆਗੂ ਪਿੱਛੇ ਹੁੰਦਾ ਜੀ, ਇਹ ਨਾ ਹੋਵੇ ਵੀ ਤੁਹਾਡੀ ਸੈਨਾ ਡੰਡੇ ਖਾ ਕੇ ਮੁੜਿਆ ਹੋਵੇ ਤੇ ਤੁਸੀਂ ਜੀ ਕਿਤੇ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠੇ ਹੋ।
ਵੇਖੋ ਜੀ ਸਾਡਾ ਇਤਿਹਾਸ ਤਾਂ ਹੈ ਹੀ ਨਹੀਂ ਹੈ। ਮੈਨੂੰ ਮੈਂ ਉੱਨੀ ਸੌ ਚੁਰਾਸੀ ਦਾ ਜਦੋਂ ਬੀੜੀ ਪਾਣੀ ਦਾ ਘਿਰਾਓ ਕੀਤਾ ਸੀਗਾ ਆਪਣੇ ਚੰਡੀਗੜ੍ਹ, ਗਵਰਨਰ ਰਾਜ ਸੀ, ਉਦੋਂ ਦਾ ਤੁਰਿਆ ਹੋਇਆ ਮੈਂ।
ਉੱਨੀ ਸੌ ਤਿਰਾਸੀ ਦਾ, ਸਮਝ ਲਓ ਕਿੰਨੇ ਸੁੱਖ ਨਾਲ ਚਾਲੀ ਸਾਲ ਹੋ ਜਾਣਗੇ। ਸੋ ਅੱਜ ਤੱਕ ਤਾਂ ਆਇਆ ਹੋਇਆ ਨਹੀਂ, ਇੰਟਰੋਗੇਸ਼ਨਾਂ ਵੀ ਝੱਲੀਆਂ ਨੇ। ਮੈਨੂੰ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕੇਸ ਹੈ ਜਿਹੜਾ ਲੀਡਰਾਂ ਤੇ ਬਣਾਉਂਦੇ ਹੁੰਦੇ ਨੇ, ਖਾੜਕੂ ਲੀਡਰਾਂ ਤੇ, ਜਿਹਨੂੰ ਯੂ ਏ ਪੀ ਏ ਦਾ ਕਹਿ ਦਿੰਦੇ ਆ, ਉਹ ਜੇ ਹੋਇਆ ਤਾਂ ਮੇਰੇ ਤੇ ਉਹ ਦੋ ਹਜ਼ਾਰ ਨੌ 'ਚ ਇਹਨਾਂ ਨੇ ਲਾਇਆ ਸੀ, ਉਹ ਵੀ ਝੱਲਿਆ। ਇੰਟਰੋਗੇਸ਼ਨ ਅੰਮ੍ਰਿਤਸਰ ਦੀਆਂ ਜਿਹੜੀਆਂ ਸੀ ਏ, ਉਹ ਜਿਹੜਾ ਅੰਮ੍ਰਿਤਸਰ ਵਾਲਾ ਇੰਟਰੋਗੇਸ਼ਨ ਸੈਂਟਰ ਹੈ, ਤਸੀਹੇ ਵੀ ਝੱਲਿਆ, ਕੇਸ ਵੀ ਪਵਾਇਆ, ਕੁੱਟ ਵੀ ਖਾਧੀ ਹੈ। ਅੱਜ ਤੱਕ ਤਾਂ ਨਹੀਂ ਮਤਲਬ ਇਹ ਹੋਇਆ ਵੀ ਜਨਤਾ ਮੂਹਰੇ ਲੜੀ ਜਾਂਦੀ ਹੋਵੇ ਤੇ ਆਪ ਪਿੱਛੇ ਹੋ ਜਾਈਏ। ਤੇ ਆਪਣਾ ਇਤਿਹਾਸ ਹੈ ਉਹ, ਲੱਗਦਾ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਵੀ ਜਿੰਨੇ ਕੁ ਸਾਲ ਰਹਿ ਗਏ, ਅੱਠ ਦਸ ਸਾਲ, ਤਾਂ ਇਹ ਦਾਗ ਨਹੀਂ ਲਵਾਵਾਂਗੇ।
ਬਾਕੀ ਸਾਨੂੰ ਵੀ ਵਿਸ਼ਵਾਸ ਹੈ ਜੀ, ਅਸੀਂ ਵੀ ਸੱਤਰ ਸੱਤਰ ਸਾਲ ਦੇ ਹੋ ਗਏ, ਸਾਡੇ ਚੇਅਰਮੈਨ ਜੀ ਦਾ, ਪ੍ਰਧਾਨ ਜੀ ਦਾ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਸਾਨੂੰ ਦਿਸ ਰਹੀ ਤੇ ਸਾਡਾ ਇਲਾਕਾ ਜਿਹੜਾ ਸਾਰਾ ਸਾਰਾ ਪੰਜਾਬ ਹੀ ਚੇਅਰਮੈਨ ਦੀ ਪੂਰੀ ਮੰਨ ਰਹੇ ਆ ਤੇ ਸਾਨੂੰ ਸਾਡੇ ਮੂਹਰੇ ਹੋ ਕੇ ਅਸੀਂ ਆਪਣਾ ਜਿਹੜੀ ਫੈਕਟਰੀ ਬੰਦ ਕਰਾਉਣੀ ਸੀ ਸ਼ਰਾਬ ਵਾਲੀ, ਉੱਥੇ ਜਾਣ ਵੇਲੇ ਦੇਖਿਆ ਚੇਅਰਮੈਨ ਸਾਹਿਬ ਆਪ ਮੂਹਰੇ ਹੋਏ, ਸਾਡੇ ਉੱਥੇ ਡਾਂਗਾਂ ਵੀ ਪੈ ਰਹੀਆਂ ਸੀ, ਪਰ ਉੱਥੇ ਇਹਨਾਂ ਨੇ ਆਪਦੇ ਬਾਹਾਂ ਦੇ ਉੱਤੇ ਰੋਕਿਆ ਪੁਲਿਸ ਵਾਲਿਆਂ ਨੂੰ ਤੇ ਸਾਨੂੰ ਲੰਘਾ ਕੇ ਲੈ ਕੇ ਗਏ ਆ। ਅਸੀਂ ਪੂਰੇ ਵਿਸ਼ਵਾਸ ਨਾਲ ਕਹਿੰਦੇ ਆ ਵੀ ਹੋਰ ਕੋਈ ਤਾਂ ਹਿੱਲ ਚਿੱਲ ਹੋ ਸਕਦੀ ਹੈ, ਸਾਡਾ ਜਿਹੜਾ ਆਗੂ ਹੈ ਇਹ ਸਾਨੂੰ ਪਿੱਛਾ ਨਹੀਂ ਦੇ ਰਿਹਾ।
ਜਥੇਬੰਦੀ ਤੇ ਲਾ ਦਿਓ ਫਿਰ ਨਾਅਰਾ ਜੀ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਸੰਘਰਸ਼ੀਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਤੇਰਾਂ ਤਰੀਕ ਨੂੰ ਦਿੱਲੀ ਦੇ ਨਾਲ ਟੱਕਰ ਲਾਉਣ ਚੱਲਾਂਗੇ, ਤੇਰਾਂ ਤਰੀਕ ਨੂੰ ਦਿੱਲੀ ਦੇ ਨਾਲ ਮੈਚ ਖੇਡਣ ਚੱਲਾਂਗੇ।
ਚਲੋ ਬਿਲਕੁਲ ਜੀ, ਇਹ ਸਨ surjit singh phool, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਪ੍ਰਧਾਨ। ਸੋ ਗੱਲ ਇਹ ਆ ਵੀ ਮੈਚ ਖੇਡਣ ਦੀ ਗੱਲ ਕੀਤੀ ਆ ਫੂਲ ਸਾਹਿਬ ਨੇ ਵੀ ਇਹ ਦਿੱਲੀ ਦੇ ਨਾਲ ਪੇਚਾ ਪੈਣ ਵਾਲਾ ਹੁਣ, ਸੋ ਪਿੱਛੇ ਨਹੀਂ ਹਟਾਂਗੇ, ਡਟਾਂਗੇ, ਹਰ ਤਰ੍ਹਾਂ ਦੇ ਨਾਲ ਡਟਾਂਗੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.